ਸਾਡਾ ਮਨ ਦੁਬਿਧਾ ਚ ਆ ਗਿਆ, ਉਹਨੂੰ ਖਤਮ ਕਰ ਦਿਓ, ਸਮਦ੍ਰਿਸ਼ਟ ਹੋ ਜਾਓ। ਸਮਦ੍ਰਿਸ਼ਟ ਹੋ ਕੇ ਵੇਖੋ, ਸਭ ਘਟ ਮੇਰੇ ਹਉ ਸਭਨਾ ਦਾ, ਮੈਂ ਸਾਰਿਆਂ ਦੇ ਅੰਦਰ ਬੋਲ ਰਿਹਾ। ਦਿਵ ਦ੍ਰਿਸ਼ਟੀ ਦੁਆਰਾ ਦੇਖੋ ਵੀ ਜੇਕਰ ਇਹ ਜੀਵ ਪਾਪ ਕਰ ਰਿਹਾ ਹੈ, ਇਹ ਕਿਉਂ ਕਰ ਰਿਹਾ ਹੈ, ਤਾਂ ਉਹ ਦਿਵ ਦ੍ਰਿਸ਼ਟੀ ਦੁਆਰਾ ਉਹਦਾ ਕਰਮ ਵੇਖ ਲੈਂਦੇ ਨੇ ਵੀ ਕਰਮਾਂ ਦਾ, ਇਸ ਤਰ੍ਹਾਂ ਦੇ ਕਰਮਾਂ ਦਾ ਧਣੀ ਹੈ, ਵਿਖਿਆ ਇਕੱਠੀ ਕੀਤੀ ਹੋਈ ਹੈ, ਇਸ ਕਰਕੇ ਇਸ ਤਰ੍ਹਾਂ ਬੋਲ ਰਿਹਾ। ਸਮਦ੍ਰਿਸ਼ਟ ਹੋ ਕੇ ਵੇਖੋ ਮਾਲਕ ਹੈ, ਠੀਕ ਹੈ। ਇਸ ਕਰਕੇ ਉਹਨਾਂ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਦੇਖਿਆ, ਇਹ ਵਿਰੋਧ ਕਰ ਰਿਹਾ, ਇਹ ਕਿਹੜੇ ਜਨਮ ਦਾ ਕੀ ਖੇਲ ਹੈ। ਦਿਵ ਦ੍ਰਿਸ਼ਟੀ ਦੁਆਰਾ ਵੇਖਿਆ ਵੀ ਇਹ ਫਲਾਣੇ ਜਨਮ ਦਾ ਸੰਜੋਗੀ ਹੈ, ਇਸ ਵਾਰੀ ਆ ਗਿਆ ਫਿਰ ਝਗੜਦਾ ਪਿਆ। ਤਾਂ ਸਿਰਫ ਉਹਨਾਂ ਨੇ ਝਗੜੇ ਨੂੰ ਖਤਮ ਕੀਤਾ, ਉਹਨਾਂ ਸਿੱਧਾ ਨਹੀਂ ਉਹਦਾ ਵਿਰੋਧ ਕੀਤਾ। ਜਦੋਂ ਉਹਨੇ ਪਿੱਛੇ ਸਰੀਰ ਛੱਡਣਾ ਸੀ, ਮਹਾਰਾਜ ਨੂੰ ਸੰਦੇਸ਼ਾ ਲਾਇਆ ਵੀ ਮੇਰੇ ਤੋਂ ਬੜੀਆਂ ਗਲਤੀਆਂ ਹੋ ਗਈਆਂ ਨੇ, ਉਹਨਾਂ ਨੂੰ ਕਹੋ ਦਰਸ਼ਨ ਦੇਣ ਮੈਨੂੰ, ਆਂਹਦੇ ਚਲਦੇ ਆਉਣੇ ਆ ਦਰਸ਼ਨ। ਉਹਨਾਂ ਨੂੰ ਉਹਦੇ ਨਾਲ ਵਿਰੋਧ ਤਾਂ ਥੋੜ੍ਹਾ ਸੀ, ਉਹਨਾਂ ਨੂੰ ਪਤਾ ਸੀ ਵੀ ਇਹ ਝਗੜਾ ਕੋਈ ਸਾਡਾ ਹੈ ਸੰਜੋਗ, ਇਸ ਵਾਰੀ ਬਣ ਗਿਆ, ਉਹ ਆ ਕੇ ਮੈਦਾਨੇ ਜੰਗ 'ਚ ਆ ਗਏ ਆ ਦੋਨੋਂ। ਉਹ ਸੱਚ ਵਿੱਚੋਂ ਆ ਗਏ, ਉਹ ਕੋਈ ਸੰਜੋਗੀ ਸੀ ਨਾ ਉਹਨਾਂ ਦਾ। ਆਖਰ ਉਹਦੇ 'ਚ ਕਿੱਡਾ ਤਪੋਬਲ ਸੀ, ਇੱਕ ਐਡੇ ਵੱਡੇ ਗੁਰਮੁਖ ਪਿਆਰੇ ਦੇ ਗੁਰੂ ਸਤਿਗੁਰ ਦੇ ਬੱਚੇ ਸ਼ਹੀਦ ਕਰਾ ਤੇ ਤਪੋਬਲ ਤਾਂ ਉਹਦੇ ਕੋਲ ਵੀ ਹੈਗਾ ਸੀ, ਪਰ ਉਹ ਸੰਜੋਗੀ ਸੀ ਕੋ ਮਹਾਰਾਜ ਦਾ। ਆਪਾਂ ਸਾਰੇ ਇੱਕ ਦੂਜੇ ਦੇ ਸੰਜੋਗੀ ਹੁੰਦੇ ਆ। ਤੇ ਮਹਾਰਾਜ ਜਨਮਾਂ ਜਨਮਾਂਤਰਾਂ ਦਾ ਤਪ ਕਰਕੇ ਸੱਚ 'ਚ ਸਮਾ ਗਏ, ਉਹ ਕਿਤੇ ਜੂਨਾਂ 'ਚੋਂ ਨਿਕਲਦਾ ਨਿਕਲਾਉਂਦਾ ਵਿਰੋਧੀ ਬਣ ਗਿਆ ਕਿਸੇ ਸਮੇਂ ਆ ਕੇ। ਤੇ ਉਹ ਮਹਾਰਾਜ ਖੇਲ ਜਾਣਦੇ ਆ ਵੀ ਇਹ ਹੁਣ ਕਾਲ ਦਾ ਵਸਿੰਦਾ ਹੈ, ਇਹਦਾ ਮਨ ਸੁੱਤਾ ਪਿਆ, ਇਹਨੂੰ ਪਤਾ ਨਹੀਂ ਮੈਂ ਕੀ ਕਰਦਾ ਪਿਆ, ਹਾਂਜੀ। ਤਾਂ ਉਸ ਹਿਸਾਬ 'ਤੇ ਲੜਦੇ ਨੇ ਉਹਦੇ ਨਾਲ ਵੀ ਵਾਰ ਕਰਕੇ ਵੇਖ ਲੈ ਫਿਰ ਜੇ ਤੇਰੇ ਤੋਂ ਹੁੰਦਾ ਤਾਂ, ਹੂੰ। ਪਰ ਮਨ ਵਿੱਚ ਨਹੀਂ ਉਹਦੇ ਕਿਸੇ ਪ੍ਰਤੀ ਰੱਖਦੇ। ਇਸ ਕਰਕੇ ਜਿਹੜਾ ਗੁਰਮੁਖ ਹੁੰਦਾ ਹੈ ਨਾ, ਜਦੋਂ ਕਿਸੇ ਨਾਲ ਟੱਕਰ ਵੀ ਲੈਂਦਾ ਹੈ ਤਾਂ ਪੂਰਾ ਮਾਲਕ ਦੇ ਭਰੋਸੇ ਵਿੱਚ ਜਾ ਕੇ ਉਹਨੂੰ ਕਹਿੰਦਾ ਵੀ ਜਿਹੜਾ ਤੇਰੇ ਤੋਂ ਬਣਦਾ ਬਣਾ ਕੇ ਵੇਖ ਲੈ। ਇਸ ਤਰੀਕੇ ਉਹ ਚੱਲੇਗਾ ਵੀ ਸ਼ਾਇਦ ਇਹਦਾ ਮਨ ਸੁੱਤਾ ਹੋਇਆ ਜਾਗ ਜਾਏ, ਹੋ ਸਕਦਾ ਟੱਕਰ ਲੈਂਦਿਆਂ ਯੁੱਧ ਕਰਦਿਆਂ ਹੀ ਇਹਨੂੰ ਗਿਆਨ ਹੋ ਜਾਏ ਵੀ ਮੈਂ ਤਾਂ ਕੁਛ ਵੀ ਨਹੀਂ ਹੈਗਾ, ਇਹ ਕੀ ਖੇਡ ਚੱਲਦੀ ਪਈ ਹੈ। ਪਰ ਉਹ ਚੌਦਾਂ ਵਾਰੀ ਹਾਰ ਕੇ ਵੀ ਨਹੀਂ ਉਹਦਾ ਮਨ ਜਾਗਿਆ, ਹੰਕਾਰ ਵੱਧ ਗਿਆ ਉਹਨਾਂ ਦਾ, ਹੋਰ ਨਹੀਂ ਜਾਗਿਆ। ਕਈ ਵਾਰੀ ਹਾਰ ਮਿਲਦੀ ਹੈ, ਕਈ ਵਾਰੀ ਸਾਨੂੰ ਵੱਡੀ ਠੇਸ ਆਉਂਦੀ ਹੈ, ਕਈ ਵਾਰੀ ਸਾਨੂੰ ਵੱਡਾ ਦੁੱਖ ਆਉਂਦਾ ਹੈ, ਕਈ ਵਾਰੀ ਵੱਡਾ ਘਾਟਾ ਪੈ ਜਾਂਦਾ, ਉਦੋਂ ਵੀ ਬ੍ਰਹਮ ਗਿਆਨ ਪ੍ਰਗਟ ਹੋ ਜਾਂਦਾ ਹੈ। ਜੀਵ ਦਾ ਹੰਕਾਰ ਟੁੱਟ ਜਾਂਦਾ ਵੱਡਾ ਹਾਰ ਦੇਖ ਕੇ। ਦੁੱਖ ਵੀ ਸਾਨੂੰ, ਦੁੱਖ ਸਾਡੇ ਜ਼ਿਆਦਾ ਅੰਦਰ ਗਿਆਨ ਗਿਆਨ ਪ੍ਰਗਟ ਕਰਦਾ ਵੀ ਮੈਂ ਤਾਂ ਆਪਦੇ ਆਪ ਨੂੰ ਐਡਾ ਅਭਿਆਸੀ ਕਹਾਉਂਦਾ ਸਾਂ ਤੇ ਫਿਰ ਮੇਰੇ ਨਾਲ ਐਵੇਂ ਕਿਵੇਂ ਹੋ ਗਿਆ, ਹੰਕਾਰ ਟੁੱਟ ਗਿਆ, ਮੈਂ ਨਾ ਹੀ ਪ੍ਰਭ ਸਭ ਕੁਛ ਤੇਰਾ। ਕਈ ਵਾਰੀ ਜਿਹੜਾ ਦੁੱਖ ਹੈ ਬੜੀ ਕਿਰਪਾ ਕਰ ਦਿੰਦਾ ਹੈ। ਮਹਾਰਾਜ ਨੇ ਉਹਨੂੰ ਇੰਨੀ ਵਾਰੀ ਹਰਾਇਆ, ਉਹ ਸਮਝਿਆ ਨਹੀਂ ਵੀ ਮੈਂ ਕਿਉਂ ਹਾਰਦਾ ਪਿਆ, ਸਮਝ ਜਾਂਦਾ। ਪਰ ਫਿਰ ਉਹ ਏ ਤੇ ਬੀ ਟੀਮ ਕਿਵੇਂ ਬਣਦੀ ਹੈ, ਸਾਰਾ ਕਰਤੇ ਪੁਰਖ ਦਾ ਖੇਲ ਆ। ਤੇ ਫਿਰ ਵੀ ਵੇਖੋ ਉਹਨੇ ਜਦੋਂ ਸੰਦੇਸ਼ਾ ਲਾਇਆ, ਮਹਾਰਾਜ ਗਏ, ਫਿਰ ਰਾਹ 'ਚ ਪੜਾਅ ਕੀਤਾ, ਉੱਥੇ ਉਹਨਾਂ ਨੂੰ ਇੱਕ ਮਿਲ ਗਿਆ ਸਾਡੇ ਵਰਗਾ ਕੋਈ ਗਿਆਨੀ। ਉਹ ਕਹਿੰਦਾ ਉੱਥੇ ਬੈਠਾ ਪੜਾਅ ਲੱਗਾ, ਸਿਮਰਨ ਚੱਲਦਾ ਪਿਆ। ਉਹ ਕਹਿੰਦੇ ਜੀ ਇਹ ਜੋਤਿਸ਼ ਵਿੱਦਿਆ ਜਾਣਦਾ, ਤੇ ਉਹ ਕਹਿੰਦਾ ਮੈਂ ਦਰਸ਼ਨ ਕਰਨੇ ਨੇ ਤੁਹਾਡੇ ਪੈਗੰਬਰ ਦੇ। ਉਹ ਆਇਆ ਮਹਾਰਾਜ ਨੂੰ ਕਹਿੰਦੇ ਜਿਹੜੇ ਕੰਮ ਤੁਸੀਂ ਚੱਲੇ ਹੋ ਨਾ ਉਹਨੂੰ ਮਿਲਣ, ਤੇ ਕਹਿੰਦੇ ਵੀ ਉਹਨੇ ਤੁਹਾਡੇ ਜਾਣ ਤੋਂ ਪਹਿਲਾਂ ਪੂਰਾ ਹੋ ਜਾਣਾ, ਤੁਹਾਡਾ ਭੇਟ ਹੋਣੀ ਨਹੀਂ ਉਹਦੇ ਨਾਲ। ਤੇ ਗੁਰਮੁਖ ਕਹਿੰਦੇ ਇਹ ਸੱਚ ਕਹਿ ਰਿਹਾ ਮਹਾਰਾਜ? ਤੇ ਮਹਾਰਾਜ ਕਹਿੰਦੇ ਪਤਾ ਨਹੀਂ, ਸਾਨੂੰ ਤਾਂ ਨਹੀਂ ਪਤਾ, ਹੁਣ ਚੋਜੀ ਪ੍ਰੀਤਮ ਹੈ, ਉਹਨੂੰ ਸਾਰਾ ਜਾਣਦਾ। ਉਹੀ ਬਣੀ ਔਰੰਗਜ਼ੇਬ ਦੇ ਨਹੀਂ, ਉਹ ਪਹਿਲਾਂ ਹੀ ਸਰੀਰ ਛੱਡ ਗਿਆ, ਭੇਟ ਨਹੀਂ ਹੋਈ ਉਹਨਾਂ ਦੀ ਅਖੀਰ 'ਚ। ਤਾਂ ਹੀ ਬਹਾਦਰ ਸ਼ਾਹ ਫਿਰ ਨਾਲ ਲੱਗਿਆ ਸੀ ਨਾ ਇਹਨਾਂ ਦੇ, ਕਿਉਂਕਿ ਔਰੰਗਜ਼ੇਬ ਮਹਿਸੂਸ ਕਰ ਗਿਆ ਸੀਗਾ ਜਦੋਂ ਜਫਰਨਾਮਾ ਲਿਖਿਆ ਹੋਰ ਸਾਰਾ ਵੀ ਮੈਂ ਗਲਤੀ ਹੋ ਗਈ ਮੇਰੇ ਤੋਂ।